ਪਿੰਕੀ ਧਾਲੀਵਾਲ ਦੇ ਘਰ ਦੇ ਮੂਹਰੇ ਜਿਹੜੀ ਫਾਇਰਿੰਗ ਹੋਈ ਆ, ਉਸ ਮੁਤੱਲਕ। ਆਪਾਂ ਕੱਲ੍ਹ ਦੇ ਪ੍ਰੋਗਰਾਮ ਦੇ ਵਿੱਚ ਇਸ ਗੱਲ ਦਾ ਖਦਸ਼ਾ ਜ਼ਾਹਰ ਕੀਤਾ ਸੀ। ਦੇਖੋ, ਕੋਈ ਪੁਸ਼ਟੀ ਨਹੀਂ ਸੀ ਹੋਈ, ਕੋਈ ਕੁਛ ਨਹੀਂ ਸੀ ਹੋਇਆ, ਕਿਉਂਕਿ ਕੋਸ਼ਿਸ਼ ਤੇ ਕੀਤੀ ਕਿ ਕੋਈ ਸੰਪਰਕ ਜਿਹੜਾ ਹੈ ਹੋ ਜਾਵੇ ਇਹਨਾਂ ਦੇ ਨਾਲ, ਕੋਈ ਗੱਲਬਾਤ ਜਿਹੜੀ ਹੋ ਜਾਵੇ ਇਹਨਾਂ ਦੀ ਟੀਮ ਦੇ ਨਾਲ, ਤਾਂ ਕਿ ਵਿਚਲੀ ਗੱਲ ਦਾ ਕੋਈ ਥੋੜ੍ਹਾ ਬਹੁਤਾ ਇਲਮ ਹੋ ਸਕੇ, ਥੋੜ੍ਹੀ ਬਹੁਤੀ ਜਾਣਕਾਰੀ ਮਿਲ ਸਕੇ। ਪਰ ਅੱਜ ਜੇ ਤੁਸੀਂ ਪੰਜਾਬੀ ਟ੍ਰਿਬਿਊਨ ਦੀ ਖਬਰ ਪੜ੍ਹੋਗੇ ਤਾਂ ਉਹਦੇ ਵਿੱਚ ਉਹਨਾਂ ਦਾ ਟਾਈਟਲ ਹੈ ਕਿ ਪਿੰਕੀ ਧਾਲੀਵਾਲ ਦੇ ਘਰ ਤੇ ਗੋਲੀਆਂ ਚਲਾਈਆਂ, ਮਿਊਜ਼ਿਕ ਕੰਪਨੀ ਦੇ ਮਾਲਕ ਤੋਂ ਗੈਂਗਸਟਰ ਕਾਲਾ ਰਾਣਾ ਨੇ ਫਿਰੌਤੀ ਮੰਗੀ। ਮਤਲਬ ਇਹਦੇ ਵਿੱਚ ਮਟੌਰ ਥਾਣੇ 'ਚ ਮਾਮਲਾ ਵੀ ਦਰਜ ਹੋ ਜਾਂਦਾ ਹੈ, ਫੋਰੈਂਸਿਕ ਟੀਮਾਂ ਨੂੰ ਵੀ ਬੁਲਾਇਆ ਜਾਂਦਾ ਹੈ। ਐਸਾ ਖਬਰ ਲਿਖਦੀ ਹੈ, ਖਬਰ ਦੱਸਦੀ ਹੈ। ਤੇ ਇਹ ਖਬਰ ਜਿਹੜੀ ਹੈ ਲੱਗੀ ਹੈ SAS ਨਗਰ ਯਾਨੀ ਮੋਹਾਲੀ ਤੋਂ ਦਰਸ਼ਨ ਸਿੰਘ ਸੋਢੀ ਪੱਤਰਕਾਰ ਨੇ ਜਿਹੜੇ ਮਾਨਯੋਗ, ਉਹਨਾਂ ਵੱਲੋਂ, ਉਹਨਾਂ ਦੀ ਕਲਮ ਤੋਂ ਇਹ ਖਬਰ ਹੈ। ਤਾਂ ਖੈਰ ਦੇਖੋ, ਇਹ ਵੀ ਸੁਣਨ ਦੇ ਵਿੱਚ ਆਇਆ ਕਿ ਦੋ ਸ਼ੱਕੀ ਵਿਅਕਤੀਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਵਗੈਰਾ ਵਗੈਰਾ, ਉਹ 'ਚ ਚੱਲਦਾ ਰਹਿੰਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਪਰ ਦੱਸਦੇ ਆ ਕਿ ਇਹ ਮਾਮਲਾ ਜਿਹੜਾ ਉਹ ਕੁਛ ਇਸ ਤਰ੍ਹਾਂ ਦਾ ਹੈ ਕਿ ਕਾਲਾ ਰਾਣਾ ਦਾ ਜਿਹੜਾ ਭਰਾ ਹੈ ਟੋਨੀ ਰਾਣਾ, ਉਹਦੇ ਨਾਲ ਇਸ ਚੀਜ਼ ਨੂੰ ਜੋੜਿਆ ਜਾ ਰਿਹਾ ਹੈ। ਤੇ ਨਾਲ ਇਹ ਵੀ ਇਸ ਖਬਰ ਦੇ ਹਵਾਲੇ ਨਾਲ ਮੈਂ ਦੱਸ ਦੇਵਾਂ ਕਿ ਕਿਹਾ ਗਿਆ ਕਿ 2 ਦਿਨ ਪਹਿਲਾਂ ਕਿਹਾ ਗਿਆ ਸੀਗਾ ਕਿ ਪੈਸੇ ਤਿਆਰ ਰੱਖੀਂ। ਹੁਣ ਇਸ ਖਬਰ ਨੂੰ ਛੱਡ ਦਈਏ ਤੇ ਆਈਏ ਆਪਾਂ ਜਿਹੜੀ ਕੱਲ੍ਹ ਗੱਲ ਕੀਤੀ ਸੀ। ਜਿਵੇਂ ਹੀ ਇਹ ਖਬਰ ਫਲੈਸ਼ ਹੁੰਦੀ ਹੈ, ਖਬਰ ਸੁਰਖੀ ਬਣਦੀ ਹੈ, ਤਿਵੇਂ ਹੀ ਆਪਾਂ ਇਸ ਦਾ ਵਿਸ਼ਲੇਸ਼ਣ ਕਰਦੇ ਹਾਂ। ਇਸ ਗੱਲ ਵੱਲ ਖਦਸ਼ਾ ਜ਼ਾਹਰ ਕੀਤਾ ਸੀ ਕਿ ਮਾਮਲਾ ਰੰਗਦਾਰੀ ਦਾ ਹੀ ਹੋ ਸਕਦਾ ਹੈ। ਤੇ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਪਿੰਕੀ ਧਾਲੀਵਾਲ ਆਪਣੀ ਜ਼ਿੰਦਗੀ ਬੜੇ ਵਧੀਆ ਢੰਗ ਨਾਲ ਗੁਜ਼ਾਰ ਰਿਹਾ ਸੀ, ਜ਼ਿੰਦਗੀ ਲਗਜ਼ਰੀ ਸੀਗੀ, ਸਾਰਾ ਕੁਝ ਸੀਗਾ, ਪਰ ਉਹ ਕਿਤੇ ਨਾ ਕਿਤੇ ਕਹਿ ਲਓ ਕਿ ਤੜਕ ਫੜਕ ਤੇ ਸੁਰਖੀਆਂ 'ਚ, ਲਾਈਮਲਾਈਟ ਦੇ ਵਿੱਚ ਪਿੰਕੀ ਧਾਲੀਵਾਲ ਨਹੀਂ ਸੀ, ਕਿਉਂਕਿ ਅੱਜ ਦੀ ਪੀੜ੍ਹੀ ਤੇ ਧਾਲੀਵਾਲ ਨੂੰ ਜਾਣਦੀ ਨਹੀਂ ਸੀ। ਇਹ ਤੇ ਸਾਡੇ ਵਰਗੇ ਜਾਣਦੇ ਆ ਨਾ, ਜਿਹੜੇ ਉਸ ਟਾਈਮ ਦੇ ਪ੍ਰਮੋਟਰ, ਪ੍ਰੋਡਿਊਸਰ, ਕਿ ਭਾਈ ਘੁਮਾਣ ਕੌਣ ਆ, ਧਾਲੀਵਾਲ ਕੌਣ ਆ, ਰਜਿੰਦਰ ਸਿੰਘ ਫਾਈਨ ਟੋਨ, ਤਰੈਨ ਕੌਣ ਆ, CMC ਵਾਲੇ ਕੌਣ ਸੀ, ਫਗਵਾੜੇ ਵਾਲੇ ਕੌਣ ਸੀ, ਵਗੈਰਾ ਵਗੈਰਾ, ਠੀਕ ਹੈ ਨਾ। HMV ਜਿਹੜੀ ਸੀ ਉਹ ਕਿੱਦਾਂ ਚੱਲਦੀ ਸੀ, ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿ ਬਈ ਇਹ ਕਿਤੇ ਨਾ ਕਿਤੇ ਕਹਿ ਲਓ ਅੱਜ ਦੀ ਪੀੜ੍ਹੀ ਵਾਸਤੇ ਅਣਜਾਣ ਸੀ। ਤਾਂ ਮਾਮਲਾ ਕੀ ਹੋਇਆ ਕਿ ਜਦੋਂ ਹਾਈ ਪ੍ਰੋਫਾਈਲ ਮਾਮਲਾ ਬਣਦਾ ਹੈ ਸੁਨੰਦਾ ਸ਼ਰਮਾ ਦੇ ਮਾਮਲੇ 'ਚ, ਕੁਝ ਸਾਡਾ ਮੀਡੀਆ ਜਿਹੜਾ ਉਹ ਗੁਰੇਜ਼ ਨਹੀਂ ਕਰਦਾ ਕਿ ਬਈ ਇੰਨੇ ਦੇ ਮਾਲਕ, ਇੰਨੇ ਦੇ ਮਾਲਕ ਵਗੈਰਾ ਵਗੈਰਾ, ਤਾਂ ਫਿਰ ਇਹ ਤਾਰ ਜੁੜਦੀ ਹੈ ਹੁਣ ਇਸੇ ਰੰਗਦਾਰੀ ਦੇ ਹੀ ਨੈਟਵਰਕ ਦੇ ਨਾਲ।
ਇਸੇ ਕਰਕੇ ਹੀ ਜੇ ਤੁਸੀਂ ਦੇਖੋਗੇ, ਧਾਲੀਵਾਲ ਹੋਰਾਂ ਦੀ ਟੀਮ ਜਿਹੜੀ ਆ, ਉਹ ਇਸ ਮਾਮਲੇ ਦੇ ਵਿੱਚ ਬਿਲਕੁਲ ਮੌਨ ਹੈ, ਬਿਲਕੁਲ ਚੁੱਪ ਹੈ। ਉਹਦਾ ਕਾਰਨ ਇਹੀ ਹੈ। ਕਿਉਂ? ਕਿਉਂਕਿ ਜਦੋਂ ਇਸ ਤਰ੍ਹਾਂ ਦਾ ਵਰਤਾਰਾ ਵਾਪਰ ਜਾਂਦਾ ਹੈ ਨਾ ਜੀ ਕਿਸੇ ਦੇ ਨਾਲ, ਤਾਂ ਫਿਰ ਸੁਭਾਵਿਕ ਹੈ ਕਿ ਖੌਫ ਜਿਹੜਾ ਬਨੇਰਿਆਂ ਤੱਕ ਚੜ੍ਹ ਜਾਂਦਾ ਹੈ, ਨੀਹਾਂ ਤੋਂ ਲੈ ਕੇ ਬਨੇਰਿਆਂ ਤੱਕ। ਉਦੋਂ ਫਿਰ ਭਾਅ ਦੀਆਂ ਬਣ ਤੁਰਦੀਆਂ ਨੇ। ਉਦੋਂ ਇਹਨਾਂ ਚੀਜ਼ਾਂ ਨੂੰ ਮਤਲਬ ਕਿ ਨਹੀਂ ਲਿਆ ਜਾਂਦਾ ਕਿ ਮੈਂ ਪ੍ਰੈਸ ਕਾਨਫਰੰਸ ਕਰਕੇ ਇਹ ਕਰਾਂ। ਉਹ ਕੁਝ ਬੰਦੇ ਹੁੰਦੇ ਆ ਜਿਹੜੇ ਡਰ ਤੇ ਕਾਬੂ ਪਾ ਕੇ, ਡਰ ਸਾਰਿਆਂ ਨੂੰ ਲੱਗਦਾ ਹੈ, ਮੈਂ ਤੁਹਾਨੂੰ ਦੱਸ ਦੇਵਾਂ, ਕੋਈ ਐਸਾ ਵਿਅਕਤੀ ਨਹੀਂ ਹੈ ਜਿਸ ਨੂੰ ਡਰ ਲੱਗਦਾ ਨਾ ਹੋਵੇ। ਫਰਕ ਸਿਰਫ ਇਹੋ ਹੁੰਦਾ ਕਿ ਡਰ ਮਹਿਸੂਸ ਕਰਨ ਵਾਲੇ ਕਦੇ-ਕਦੇ ਡਰ ਨੂੰ ਕਾਬੂ ਪਾ ਲੈਂਦੇ ਆ, ਅੱਗੇ ਵੱਧ ਜਾਂਦੇ ਆ। ਤਾਂ ਉਹ ਕੁਝ ਲੋਕ ਹੁੰਦੇ ਆ ਜਿਹੜੇ ਆ ਕੇ ਗੱਲ ਕਹਿੰਦੇ ਆ ਜਾਂ ਗੱਜ ਵੱਜ ਕੇ ਕਹਿੰਦੇ ਆ ਕਿ ਮੈਂ ਪੈਸਾ ਨਹੀਂ ਦੇਣਾ, ਜੋ ਹੁੰਦਾ ਹੋ ਜਾਵੇ। ਜਿਵੇਂ ਮਾਝੇ ਦੇ ਵਿੱਚ ਇੱਕ ਸਰਪੰਚ ਆ ਜਿਹਦੇ ਤੇ ਪੰਜ ਕਿ ਛੇ ਵਾਰੀ ਅਟੈਕ ਹੋਇਆ, ਉਹਨੇ ਕਿਹਾ ਮੈਂ ਪੈਸੇ ਨਹੀਂ ਦੇਣੇ, ਜੋ ਮਰਜ਼ੀ ਹੁੰਦਾ ਹੋ ਜਾਵੇ। ਆ ਪਿੱਛੇ ਜਿਹੇ ਫੇਰ ਅਟੈਕ ਹੋਇਆ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇਹ ਜਿਹੜੇ ਇਸ ਤਰ੍ਹਾਂ ਦੀ ਮਿਊਜ਼ਿਕ ਇੰਡਸਟਰੀ ਨਾਲ ਜੁੜੇ ਲੋਕ ਹੁੰਦੇ ਆ, ਆਰਟਿਸਟ ਲਾਈਨ ਦੇ ਜਿਹੜੇ ਬੰਦੇ ਹੁੰਦੇ ਆ, ਉਹ ਇਹਨਾਂ ਚੱਕਰਾਂ 'ਚ, ਝਮੇਲਿਆਂ 'ਚ ਨਹੀਂ ਪੈਂਦੇ। ਸੋ ਇਸੇ ਕਰਕੇ ਹੁਣ ਸਭ ਕੁਝ ਚੁੱਪ ਹੈ, ਮੌਨ ਹੈ, ਇੱਕ ਖਾਮੋਸ਼ੀ ਹੈ। ਪਰ ਜੇ ਕੁਝ ਬੋਲ ਰਿਹਾ ਹੈ ਤਾਂ ਉਹ ਗੋਲੀਆਂ ਦਾ ਖੜਾਕ ਬੋਲ ਰਿਹਾ ਹੈ। ਗੋਲੀਆਂ ਬੋਲੀਆਂ, ਖੜਾਕ ਬੋਲਿਆ, ਉਸ ਤੋਂ ਬਾਅਦ ਫਿਰ ਮੀਡੀਆ ਬੋਲਦਾ ਹੈ, ਸੁਰਖੀਆਂ ਬੋਲਦੀਆਂ ਨੇ ਤੇ ਸੁਰਖੀਆਂ ਦੱਸ ਰਹੀਆਂ ਨੇ ਕਿ ਇਹ ਮਾਮਲਾ ਰੰਗਦਾਰੀ ਦੇ ਨਾਲ ਜੁੜਿਆ। ਹਾਲਾਂਕਿ ਸ਼ਬਦ ਖਬਰ ਦੇ ਵਿੱਚ ਜੇ ਤੁਸੀਂ ਦੇਖੋਗੇ ਤੇ ਵਸੂਲੀ ਨਹੀਂ ਲਿਖਿਆ ਗਿਆ, ਫਿਰੌਤੀ ਲਿਖਿਆ ਗਿਆ, ਪਰ ਇਹ ਮਾਮਲਾ ਵਸੂਲੀ ਦਾ ਹੈ। ਫਿਰੌਤੀ ਬਾਰੇ ਆਪਾਂ ਅੱਗੇ ਕਿਹਾ ਕਿ ਫਿਰੌਤੀ ਦੀ ਪਰਿਭਾਸ਼ਾ ਥੋੜ੍ਹੀ ਜਿਹੀ ਇਹਦੇ ਤੋਂ ਭਿੰਨ ਹੈ, ਇਹਦੇ ਤੋਂ ਵੱਖ ਹੈ। ਪਰ ਦੇਖੋ, ਹੁਣ ਧਾਲੀਵਾਲ ਤੇ ਗੋਲੀਆਂ ਚੱਲੀਆਂ, ਯਾਨੀ ਉਹਦੇ ਘਰ ਤੇ ਗੋਲੀਆਂ ਚੱਲੀਆਂ, ਤਾਂ ਦੇਖਣਾ ਇਹ ਹੋਏਗਾ ਕਿ ਮਿਊਜ਼ਿਕ ਇੰਡਸਟਰੀ ਚੋਂ ਕਿੰਨੇ ਕੁ ਲੋਕ ਅੱਗੇ ਆਉਂਦੇ ਆ, ਸਾਹਮਣੇ ਆਉਂਦੇ ਆ ਇਸ ਚੀਜ਼ ਨੂੰ। ਕਿਉਂਕਿ ਦੇਖੋ, ਇਹ ਤਾਂ ਹੈ ਤੇ ਖੌਫ ਵਾਲਾ ਕੰਮ ਹੈ ਨਾ ਕਿ ਜੇ ਇੱਕ ਪ੍ਰੋਡਿਊਸਰ, ਤਗੜੇ ਤੋਂ ਤਗੜੇ ਪਏ ਨੇ ਅੱਜ ਦੇ ਦੌਰ ਦੇ ਵਿੱਚ, ਜੇ ਮਿਊਜ਼ਿਕ ਇੰਡਸਟਰੀ ਨੂੰ ਛੱਡ ਦਈਏ ਤਾਂ ਫਿਲਮ ਇੰਡਸਟਰੀ ਦੇ ਕਿੱਡੇ ਤਗੜੇ ਪ੍ਰੋਡਿਊਸਰ ਹੈ, ਤੇ ਜ਼ਿਆਦਾਤਰ ਜਿਹੜੇ ਆ ਉਹ ਟਿਕਾਣਾ ਬਣਾਈ ਬੈਠੇ ਆ ਇਹੀ ਏਰੀਆ ਜਿੱਥੇ ਜ਼ਿਆਦਾਤਰ ਆਪਾਂ ਦੇਖਦੇ ਹਾਂ ਇਸ ਤਰ੍ਹਾਂ ਦੀਆਂ ਖਬਰਾਂ ਜਿਹੜੀਆਂ ਜ਼ਿਆਦਾ ਛਪਦੀਆਂ ਨੇ, ਨਿਕਲਦੀਆਂ ਨੇ ਇੱਥੋਂ, ਮੋਹਾਲੀ ਏਰੀਆ, ਚੰਡੀਗੜ੍ਹ ਜਾਂ ਮੋਹਾਲੀ ਏਰੀਆ। ਤਾਂ ਇੱਥੇ ਮਿਊਜ਼ਿਕ ਇੰਡਸਟਰੀ ਦਾ ਬਹੁਤ ਵੱਡਾ ਹਿੱਸਾ ਜਿਹੜਾ ਹੈ ਉਹ ਵਾਸ ਕਰਦਾ ਹੈ, ਤੇ ਉਹ ਜਿਹੜੇ ਵਾਸ ਕਰਦੇ ਆ, ਜਿਵੇਂ ਜਿਵੇਂ ਮੰਨ ਲਓ ਫਿਰ ਨਿਸ਼ਾਨੇ ਤੇ ਆਉਣਗੇ। ਅੱਗੇ ਵੀ ਇੱਕ ਆਪਾਂ ਦੇਖਿਆ, ਸ਼ਾਇਦ ਬੈਂਸ ਜਿਹੜਾ ਪ੍ਰੋਡਿਊਸਰ ਹੈ, ਤਾਂ ਉਹ ਜਿੱਥੋਂ ਨਿਕਲਿਆ ਸੀਗਾ ਰਾਤ ਨੂੰ ਇੱਕ ਢਾਬੇ ਤੋਂ ਸ਼ਾਇਦ ਉਦਘਾਟਨ ਕਰਕੇ, ਤੇ ਉਹ ਤੋਂ ਬਾਅਦ ਉੱਥੇ ਵੀ ਫਾਇਰਿੰਗ ਹੋ ਗਈ ਸੀਗੀ, ਉਹ ਵੀ ਮਾਮਲਾ ਦੱਬਿਆ ਗਿਆ। ਤੇ ਇਸ ਕਰਕੇ ਇਹ ਕਿਤੇ ਨਾ ਕਿਤੇ ਕਹਿ ਲਓ ਅੰਡਰ ਥ੍ਰੈਟ ਚੱਲ ਰਹੇ ਨੇ। ਇਹ ਖੁੱਲ੍ਹ ਕੇ ਤੇ ਬੋਲਦੇ ਨਹੀਂ। ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇਹਨਾਂ ਦੀਆਂ ਮਜਬੂਰੀਆਂ ਨੇ, ਇਹਨਾਂ ਦੀਆਂ ਮਜਬੂਰੀਆਂ ਬਹੁਤ ਨੇ। ਪਰ ਗੱਲ ਇਹ ਆ ਕਿ ਇਹ ਕੰਮ ਜਿਹੜਾ ਉਹ ਚੱਲਦਾ, ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਹੈ। ਤੇ ਇਹ ਕੰਮ ਮੈਨੂੰ ਨਹੀਂ ਲੱਗਦਾ ਕਿ ਛੇਤੀ ਕੀਤਿਆਂ ਰੁਕੇਗਾ। ਇਹਦੇ ਵਿੱਚ ਹੋਰ ਵੀ ਕੁਝ ਚੀਜ਼ਾਂ ਨੇ, ਕਿ ਇੰਡਸਟਰੀ ਦੇ ਵਿੱਚੋਂ ਵੀ ਕਈ ਵਾਰ ਚੀਜ਼ਾਂ ਜਿਹੜੀਆਂ ਲੀਕ ਹੁੰਦੀਆਂ ਨੇ, ਜਾਣਕਾਰੀਆਂ ਮਿਲਦੀਆਂ ਨੇ, ਤੇ ਰੇਕੀ ਤੇ ਆਦਿਕ ਕਰਨ ਵਾਸਤੇ, ਫਾਇਰਿੰਗ ਕਰਵਾਉਣ ਵਾਸਤੇ ਇਹ ਬੰਦੇ ਅੱਜ ਕੱਲ੍ਹ ਬਹੁਤ ਈਜ਼ਲੀ ਹਾਇਰ ਹੋ ਜਾਂਦੇ ਆ। ਸੋ ਜਿਹੜੀ ਗੱਲ ਆਪਾਂ ਇੱਕ ਖਦਸ਼ੇ ਦੇ ਰੂਪ ਦੇ ਵਿੱਚ ਜ਼ਾਹਰ ਕੀਤੀ ਸੀਗੀ ਕਿ ਧਾਲੀਵਾਲ ਦੇ ਘਰ ਦੇ ਬਾਹਰ ਜਿਹੜਾ ਇਹ ਫਾਇਰਿੰਗ ਦਾ ਮਾਮਲਾ ਨਜ਼ਰ ਆਉਂਦਾ ਹੈ, ਪਹਿਲੀ ਨਜ਼ਰੇ ਹੀ ਇਹ ਕਿਤੇ ਨਾ ਕਿਤੇ ਵਸੂਲੀ ਨਾਲ ਜੁੜਿਆ ਮਸਲਾ ਲੱਗਦਾ ਹੈ, ਤੇ ਬਿਲਕੁਲ ਅੱਜ ਅਖਬਾਰਾਂ ਦੀਆਂ ਖਬਰਾਂ ਇਸ ਗੱਲ ਦੀ ਪੁਸ਼ਟੀ ਕਰਦੀਆਂ। ਹੁਣ ਗੈਂਗਸਟਰਾਂ ਦਾ ਨਾਂ ਵੀ ਉਹਨਾਂ ਨੇ ਲਿਖ ਦਿੱਤਾ ਹੈ, ਪਿੰਕੀ ਧਾਲੀਵਾਲ ਦੇ ਘਰ ਦੇ ਮੂਹਰੇ ਜਿਹੜੀ ਫਾਇਰਿੰਗ ਹੋਈ ਆ ਉਸ ਮੁਤਲਕ। ਆਪਾਂ ਕੱਲ੍ਹ ਦੇ ਪ੍ਰੋਗਰਾਮ ਦੇ ਵਿੱਚ ਇਸ ਗੱਲ ਦਾ ਖਦਸ਼ਾ ਜ਼ਾਹਰ ਕੀਤਾ ਸੀ। ਦੇਖੋ, ਕੋਈ ਪੁਸ਼ਟੀ ਨਹੀਂ ਸੀ ਹੋਈ, ਕੋਈ ਕੁਛ ਨਹੀਂ ਸੀ ਹੋਇਆ, ਕਿਉਂਕਿ ਕੋਸ਼ਿਸ਼ ਤੇ ਕੀਤੀ ਕਿ ਕੋਈ ਸੰਪਰਕ ਜਿਹੜਾ ਹੈ ਹੋ ਜਾਵੇ ਇਹਨਾਂ ਦੇ ਨਾਲ, ਕੋਈ ਗੱਲਬਾਤ ਜਿਹੜੀ ਹੋ ਜਾਵੇ ਇਹਨਾਂ ਦੀ ਟੀਮ ਦੇ ਨਾਲ, ਤਾਂ ਕਿ ਵਿਚਲੀ ਗੱਲ ਦਾ ਕੋਈ ਥੋੜ੍ਹਾ ਬਹੁਤਾ ਇਲਮ ਹੋ ਸਕੇ, ਥੋੜ੍ਹੀ ਬਹੁਤੀ ਜਾਣਕਾਰੀ ਮਿਲ ਸਕੇ। ਪਰ ਅੱਜ ਜੇ ਤੁਸੀਂ ਪੰਜਾਬੀ ਟ੍ਰਿਬਿਊਨ ਦੀ ਖਬਰ ਪੜ੍ਹੋਗੇ ਤਾਂ ਉਹਦੇ ਵਿੱਚ ਉਹਨਾਂ ਦਾ ਟਾਈਟਲ ਹੈ ਕਿ ਪਿੰਕੀ ਧਾਲੀਵਾਲ ਦੇ ਘਰ ਤੇ ਗੋਲੀਆਂ ਚਲਾਈਆਂ, ਮਿਊਜ਼ਿਕ ਕੰਪਨੀ ਦੇ ਮਾਲਕ ਤੋਂ gangster ਕਾਲਾ ਰਾਣਾ ਨੇ ਫਿਰੌਤੀ ਮੰਗੀ। ਮਤਲਬ ਇਹਦੇ ਵਿੱਚ ਮਟੌਰ ਥਾਣੇ 'ਚ ਮਾਮਲਾ ਵੀ ਦਰਜ ਹੋ ਜਾਂਦਾ ਹੈ, ਫੋਰੈਂਸਿਕ ਟੀਮਾਂ ਨੂੰ ਵੀ ਬੁਲਾਇਆ ਜਾਂਦਾ ਹੈ, ਐਸਾ ਖਬਰ ਲਿਖਦੀ ਹੈ, ਖਬਰ ਦੱਸਦੀ ਹੈ। ਤੇ ਇਹ ਖਬਰ ਜਿਹੜੀ ਹੈ ਲੱਗੀ ਹੈ SAS ਨਗਰ ਯਾਨੀ ਮੋਹਾਲੀ ਤੋਂ ਦਰਸ਼ਨ ਸਿੰਘ ਸੋਢੀ ਪੱਤਰਕਾਰ ਨੇ ਜਿਹੜੇ ਮਾਨਯੋਗ, ਉਹਨਾਂ ਵੱਲੋਂ, ਉਹਨਾਂ ਦੀ ਕਲਮ ਤੋਂ ਇਹ ਖਬਰ ਹੈ। ਤਾਂ ਖੈਰ ਦੇਖੋ, ਇਹ ਵੀ ਸੁਣਨ ਦੇ ਵਿੱਚ ਆਇਆ ਕਿ ਦੋ ਸ਼ੱਕੀ ਵਿਅਕਤੀਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਵਗੈਰਾ ਵਗੈਰਾ, ਉਹ 'ਚ ਚੱਲਦਾ ਰਹਿੰਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ।